ਬੰਦਾ ਬੰਦਿਆਈਓਂ ਉੱਚਾ ਉਹੀਓ ਹੁੰਦਾ ਜੋ ਹੋਵੇ ਵੱਡਾ ਕਰਮ ਵਡੱਪਣ ਦੇ ਵਿੱਚ। ਉਹ ਆਪ ਕਦੇ ਨਾ ਉੱਚਾ ਉੱਠੇ ਜੋ ਲਾਵੇ ਜ਼ੋਰ ਹੋਰਾਂ ਨੂੰ ਨੱਪਣ ਦੇ ਵਿੱਚ। ਅਮਨ ਨਾ ਖਿੱਚ ਕੇ ਸੁੱਟੇ ਜੋ ਨੀਵਾਂ ਹੋਰਾਂ ਨੂੰ, ਹੁੰਦਾ ਸੋਹਣਾ ਉਹੀਓ ਸੁਹੱਪਣ ਦੇ ਵਿੱਚ, ਹੁੰਦਾ ਸੋਹਣਾ ਉਹੀਓ ਸੁਹੱਪਣ ਦੇ ਵਿੱਚ। Tu Sat Akhand Jot ਚੈਨਲ ਤੇ ਪ੍ਰੋਗਰਾਮ SUGHAD VICHAR ਵੇਖ ਰਹੇ ਸਾਰੇ ਹੀ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ, ਅਦਬ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ SUGHAD VICHAR programme ਵਿੱਚ ਮੇਰੇ ਜੋ ਬੋਲਣ ਦਾ ਪਹਿਲੂ ਹੈ, ਉਹ ਹੈ ਹੋਰਾਂ ਨੂੰ ਸੁੱਟਦਾ ਆਪ ਹੀ ਡਿੱਗਿਆ। ਹਰ ਘਰ ਪਰਿਵਾਰ ਵਿੱਚ, ਹਰ ਸਾਂਝਾਂ ਦੇ ਸਮੂਹ ਵਿੱਚ, ਆਮ ਸਧਾਰਨ ਸਮਾਜਿਕ ਵਰਤੋਂ ਵਿਹਾਰ ਵਿੱਚ ਆਪਸੀ ਇਤਫਾਕ ਤੇ ਹਮੇਸ਼ਾ ਹੀ ਜ਼ੋਰ ਦਿੱਤਾ ਜਾਂਦਾ ਹੈ। ਇਹ ਅੱਜ ਤੋਂ ਨਹੀਂ, ਤਕਰੀਬਨ ਜਦੋਂ ਤੋਂ ਅਸੀਂ ਹੋਸ਼ ਸੰਭਾਲੀ ਹੈ, ਇਨਫੈਕਟ ਅਸੀਂ ਕੀ, ਜਦੋਂ ਤੋਂ ਸਾਡੇ ਪੇਰੈਂਟਸ ਨੇ, ਸਾਡੇ ਗ੍ਰੈਂਡ ਪੇਰੈਂਟਸ ਨੇ ਹੋਸ਼ ਸੰਭਾਲੀ ਹੈ, ਉਦੋਂ ਤੋਂ ਹੀ ਆਪਸੀ ਇਤਫਾਕ ਦੀਆਂ, ਇੱਕ ਦੂਜੇ ਨੂੰ ਮੋਟੀਵੇਟ ਕਰਨ ਦੀਆਂ ਗੱਲਾਂ ਹੁੰਦੀਆਂ ਆਈਆਂ ਨੇ। ਸਿਰਫ ਗੱਲਾਂ ਹੀ ਨਹੀਂ, ਲੋਕ ਇੱਕ ਦੂਜੇ ਨੂੰ ਮੋਟੀਵੇਟ ਵੀ ਕਰਦੇ ਆਏ ਨੇ, ਆਪਸੀ ਇਤਫਾਕ ਬਣਾ ਕੇ ਰੱਖਦੇ ਵੀ ਆਏ ਨੇ। ਪਰ ਜਿੱਥੇ ਇਨਸਾਨ ਇਹ ਸੱਭਿਅਕ ਵਤੀਰੇ ਕਰਦੇ ਆਏ ਨੇ, ਉੱਥੇ ਕੁਝ ਲੋਕ ਅਸੱਭਿਅਕ ਵਰਤਾਰੇ ਵੀ ਵਰਤਦੇ ਆਏ ਨੇ, ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ, ਇੱਕ ਦੂਜੇ ਨੂੰ ਨੀਵਾਂ ਸੁੱਟ ਕੇ। ਸੁਭਾਵਕ ਤਰਬੀਅਤ ਮੁਤਾਬਕ ਸਮਾਜ ਵਿੱਚ ਦੋਵਾਂ ਹੀ ਤਰ੍ਹਾਂ ਦੇ ਲੋਕ ਹਨ। ਇਸ ਲਈ ਕਿਸੇ ਨੂੰ ਲੱਤਾਂ ਖਿੱਚ ਕੇ ਥੱਲੇ ਸੁੱਟਣ ਵਾਲਾ ਵਤੀਰਾ ਕੋਈ ਅਚੰਭਾ ਨਹੀਂ ਹੈ। ਇਹ ਵਤੀਰਾ ਅਸੀਂ ਸਾਰਿਆਂ ਨੇ ਆਪਣੇ ਆਸ-ਪਾਸ ਵੇਖਿਆ ਹੀ ਹੁੰਦਾ ਹੈ ਤੇ ਕਿਤੇ ਨਾ ਕਿਤੇ ਅਸੀਂ ਸਾਰਿਆਂ ਨੇ ਇਹ ਵਤੀਰਾ, ਇਹ ਵਿਹਾਰ ਵਰਤਾਇਆ ਵੀ ਹੁੰਦਾ ਹੈ। ਸੁਭਾਵਕ ਹੀ ਸਾਡੇ ਇਨਸਾਨਾਂ 'ਚ ਇੱਕ ਇਨਸਿਕਿਉਰਿਟੀ ਹੁੰਦੀ ਹੈ। ਜਦੋਂ ਸਾਨੂੰ ਕੋਈ ਇਨਸਾਨ ਆਪਣੇ ਤੋਂ ਅੱਗੇ ਲੱਗਦਾ ਹੈ ਤਾਂ ਅਸੀਂ ਉਸ ਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਹਾਂ, ਉਸ ਦੀਆਂ ਬੁਰਿਆਈਆਂ ਕਰਕੇ ਉਸ ਨੂੰ ਨੀਵਾਂ ਸੁੱਟਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਇੰਨੇ ਨਾਸਮਝ ਹਾਂ ਕਿ ਅਸੀਂ ਕਿਸੇ ਦਾ ਕਿਰਦਾਰ, ਕਿਸੇ ਦਾ ਮਿਆਰ ਸੁੱਟਣ ਲਈ ਜ਼ੋਰ ਲਾ ਦਿੰਦੇ ਹਾਂ। ਅਗਲੇ ਨੂੰ ਸ਼ਿੱਦਤ ਨਾਲ ਨੀਵਾਂ ਸੁੱਟਣ ਦੇ ਚੱਕਰ 'ਚ ਅਸੀਂ ਭੁੱਲ ਜਾਂਦੇ ਹਾਂ ਕਿ ਅਸੀਂ ਸਿਰਫ ਅਗਲੇ ਨੂੰ ਨੀਵਾਂ ਨਹੀਂ ਸੁੱਟ ਰਹੇ, ਅਸੀਂ ਆਪਣੇ ਆਪ ਨੂੰ ਵੀ ਨੀਵਾਂ ਸੁੱਟ ਰਹੇ ਹਾਂ। ਕਿਉਂਕਿ ਸਮਾਜ ਵਿੱਚ ਇੱਕ ਬੈਲੈਂਸ ਹੈ ਜਿਹੜਾ ਇੱਕ ਇਨਸਾਨ ਨੇ ਦੂਜੇ ਇਨਸਾਨ ਨੂੰ ਦਿੱਤਾ ਹੈ, ਕਿਉਂਕਿ ਬੰਦਾ ਬੰਦੇ ਨਾਲ ਖਲੋਤਾ ਹੈ, ਇਨਸਾਨ ਇਨਸਾਨ ਨਾਲ ਹੀ ਉੱਚਾ ਹੁੰਦਾ ਹੈ। ਹੁਣ ਆਪਣੇ ਸੁਭਾਵਕ ਵਤੀਰੇ ਨੂੰ ਵੇਖਣ ਲਈ, ਆਪਣੀ ਤਰਬੀਅਤ ਦਾ ਤਕਾਜ਼ਾ ਲਾਉਣ ਲਈ ਇੱਕ ਸਿਚੁਏਸ਼ਨ ਨੂੰ ਅਜ਼ਿਊਮ ਕਰਕੇ ਵੇਖੀਏ ਕਿ ਇੱਕ ਇਨਸਾਨ ਨੇ ਆਪਣੀ ਜ਼ਿੰਦਗੀ 'ਚ ਬੜੀ ਮਿਹਨਤ ਕੀਤੀ ਹੈ, ਸਲੀਕਿਆਂ 'ਚ ਚੱਲ ਕੇ ਆਪਣਾ ਇੱਕ ਉੱਚਾ ਮੁਕਾਮ ਹਾਸਲ ਕੀਤਾ ਹੈ। ਅਸੀਂ ਉਸ ਇਨਸਾਨ ਦੇ ਆਸ-ਪਾਸ ਦੇ ਸਰਕਲ ਵਿੱਚ ਹਾਂ, ਇਸ ਲਈ ਕਿਤੇ ਨਾ ਕਿਤੇ ਅਸੀਂ ਵੀ ਉੱਚੇ ਮੰਨੇ ਜਾਂਦੇ ਹਾਂ। ਪਰ ਆਪਣੀ ਤਰਬੀਅਤ ਕਰਕੇ, ਆਪਣੇ ਸੁਭਾਅ ਕਰਕੇ ਅਸੀਂ ਅਗਲੇ ਦੇ ਨਾਲ ਰਹਿੰਦਿਆਂ ਵੀ ਈਰਖਾ ਵਸ ਪੈ ਕੇ ਉਸ ਦੀਆਂ ਹੀ ਬੁਰਿਆਈਆਂ ਕਰਕੇ ਉਸ ਨੂੰ ਨੀਵਾਂ ਸੁੱਟਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਉਸ ਬਾਰੇ ਗਲਤ ਬੋਲਣਾ ਸ਼ੁਰੂ ਕਰ ਦਿੰਦੇ ਹਾਂ, ਇਹ ਸੋਚ ਕੇ ਕਿ ਉਹ ਬਾਕੀਆਂ ਦੀਆਂ ਨਜ਼ਰਾਂ 'ਚ ਨੀਵਾਂ ਹੋ ਜਾਏਗਾ, ਜਦ ਕਿ ਅਗਲਾ ਇਨਸਾਨ ਕਦੇ ਵੀ ਬਾਕੀਆਂ ਦੀਆਂ ਨਜ਼ਰਾਂ 'ਚ ਨੀਵਾਂ ਨਹੀਂ ਹੁੰਦਾ।
ਅਸਲੀਅਤ ਵਿੱਚ ਅਸੀਂ ਆਪਣੇ ਆਪ ਨੂੰ ਨੀਵਾਂ ਸੁੱਟ ਬਹਿੰਦੇ ਹਾਂ, ਇੰਨਾ ਨੀਵਾਂ ਕਿ ਸਾਥੋਂ ਮੁੜ ਕੇ ਉੱਠਣਾ ਔਖਾ ਹੋ ਜਾਂਦਾ ਹੈ। ਕਿਸੇ ਚੰਗੇ ਭਲੇ ਇਨਸਾਨ ਨੂੰ, ਅਸੂਲਾਂ ਦਸਤੂਰਾਂ 'ਚ ਰਹਿ ਕੇ ਆਪਣਾ ਜੀਵਨ ਬਸਰ ਕਰਦੇ ਇਨਸਾਨ ਨੂੰ ਜਦੋਂ ਅਸੀਂ ਆਪਣੇ ਮਨ ਦੀਆਂ ਮਾੜੀਆਂ ਨੀਤੀਆਂ ਕਰਕੇ ਸੁੱਟਾਂਗੇ ਤਾਂ ਅਸੀਂ ਵੀ ਡਿੱਗਾਂਗੇ। ਅਸੀਂ ਕਰਮ ਤੋਂ ਡਿੱਗਾਂਗੇ, ਸਾਡਾ ਕਿਰਦਾਰ ਡਿੱਗੇਗਾ, ਸਾਡੇ ਕਰਮ ਦਾ ਮਿਆਰ ਡਿੱਗੇਗਾ। ਇਹ ਸਭ ਕਰਕੇ ਇਕੱਲਾ ਸਾਡਾ ਕਿਰਦਾਰ, ਸਾਡੇ ਕਰਮ ਦਾ ਮਿਆਰ ਹੀ ਨਹੀਂ ਡਿੱਗੇਗਾ, ਅਸੀਂ ਪਰਮਾਤਮਾ ਦੀਆਂ ਨਜ਼ਰਾਂ 'ਚ ਡਿੱਗਾਂਗੇ। ਤੇ ਜੇ ਅਸੀਂ ਪਰਮਾਤਮਾ ਦੀਆਂ ਨਜ਼ਰਾਂ 'ਚ ਡਿੱਗ ਗਏ ਤਾਂ ਫਿਰ ਕੀ ਕਰਾਂਗੇ? ਕਿਉਂਕਿ ਅਖੀਰ ਜਾਣਾ ਤਾਂ ਪਰਮਾਤਮਾ ਦੇ ਘਰ ਹੈ, ਜਾ ਕੇ ਵਾਪਸੀ ਤਾਂ ਉਸੇ ਘਰ ਹੀ ਕਰਨੀ ਹੈ। ਇਸ ਲਈ ਕਦੇ ਵੀ ਕਿਸੇ ਨੂੰ ਸੁੱਟਣ ਨਾ ਤੁਰੀਏ। ਜੇ ਸੁਭਾਅ ਦੀ ਕਿਸੇ ਕਮੀ ਕਰਕੇ, ਕਰਮ ਦੀ ਕਿਸੇ ਕਮੀ ਕਰਕੇ ਕੋਈ ਇਨਸਾਨ ਰਾਹੋਂ ਕੁਰਾਹੇ ਡਿੱਗ ਜਾਂਦਾ ਹੈ, ਤਾਂ ਉਸ ਨੂੰ ਮੁੜ ਸਿੱਧੇ ਰਾਹ ਤੇ ਖੜ੍ਹੇ ਹੋਣ ਲਈ, ਉਹਦੇ ਕਦਮਾਂ ਨੂੰ ਸਥਿਰ ਕਰਨ ਲਈ ਉਸ ਦੀ ਸਹਾਇਤਾ ਕਰੀਏ। ਕਿਉਂਕਿ ਨੇਕ ਨੀਅਤ ਤੋਂ ਗੁਣਾਂ 'ਚ ਰਹਿ ਕੇ ਸਹਾਰਾ ਬਣ ਜਦੋਂ ਅਸੀਂ ਕਿਸੇ ਡਿੱਗੇ ਨੂੰ ਖਲੋਣ ਵਿੱਚ ਸਹਾਇਤਾ ਕਰਦੇ ਹਾਂ, ਤਾਂ ਸਾਡਾ ਕੀਤਾ ਇਹ ਨੇਕ ਕਰਮ ਸਾਨੂੰ ਸਾਡੇ ਜ਼ਮੀਰ ਦੀਆਂ ਨਜ਼ਰਾਂ 'ਚ, ਪਰਮਾਤਮਾ ਦੀਆਂ ਨਜ਼ਰਾਂ 'ਚ ਉੱਚਾ ਚੁੱਕ ਦਿੰਦਾ ਹੈ। ਸੋ ਅਖੀਰ ਅਮਨ ਮੌਲਾ ਕਦੇ ਮਨਜ਼ੂਰ ਨਹੀਂ ਕਰਦਾ ਕਰਮੋਂ ਕੀਤੀਆਂ ਕੁਰੀਤੀਆਂ ਨੂੰ। ਇਸ ਲਈ ਕੱਸ ਰੰਜ ਤੇ ਲਾ ਦੂਸ਼ਣ ਹੋਰਾਂ ਤੇ, ਨਾ ਦਈਏ ਅੰਜਾਮ ਮਾੜੀਆਂ ਨੀਤੀਆਂ ਨੂੰ। ਬੇਸ਼ੱਕ ਲੱਖ ਵਾਰ ਅਣਗੌਲਿਆਂ ਕਰ ਛੱਡੀਏ ਹੋਈਆਂ ਬੀਤੀਆਂ ਨੂੰ, ਪਰ ਆਖਰ ਭੁਗਤਣਾ ਹੀ ਪੈਂਦਾ ਏ ਆਪਣੀਆਂ ਕੀਤੀਆਂ ਨੂੰ, ਆਪਣੀਆਂ ਕੀਤੀਆਂ ਨੂੰ। ਸਤਿ ਸ੍ਰੀ ਅਕਾਲ।